ਹਾਂਜੀ ਮਿੱਤਰੋ, ਕੀ ਹਾਲ ਨੇ? ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਲਾਈਟ ਚੱਲੀ ਜਾਂਦੀ ਆ ਅੱਜ, ਦੋ ਤਿੰਨ ਦਿਨ ਹੀ ਆਈ ਆ ਤੇ ਚੱਲੀ ਜਾਂਦੀ ਆ। ਤੇ ਦੇਖੋ ਅੱਗੇ ਕੀ ਕਰਦੇ ਆ, ਅੱਜ ਚੱਲੀ ਜਾਂਦੀ ਆ, ਪਾਣੀ ਚੱਲਦਾ ਵਾ, ਇੰਜਲਾ ਹੀ ਆ ਇਹਨੂੰ ਲੱਗਦਾ ਪਾਣੀ। ਇੱਕ ਸੌ ਦਸ ਨੇ ਲਾਸਟ ਪਾਣੀ ਆ ਮੈਂ ਕਹਿੰਦਾ ਹੁਣ, ਤੇ ਵੱਡੇ ਹੋ ਜਾਣਾ ਜਾਨੂੰ। ਆਹ ਕੀ ਟਰਾਂਸਫਾਰਮ ਲੱਗਦੀਆਂ ਕਮਾਦੀ। ਬੱਤੀ ਗਈ ਤੇ ਕਰਦੇ ਆ ਸੈੱਟ ਇਹਨੂੰ, ਕਰੰਟ ਕਰੰਟ ਨਾ ਆ ਜਾਵੇ। ਬਾਕੀ ਅੱਜ ਬੱਦਲ ਹੋਇਆ, ਬੱਦਲ, ਹਵਾ ਠੰਡੀ ਚੱਲਦੀ ਆ, ਪੂਰਾ ਚੱਲਦਾ, ਮੌਸਮ ਖਰਾਬ ਹੀ ਆ। ਬਾਈ ਨੂੰ ਚੱਲਦਾ ਹੈ, ਲਾਸਟ ਪਾਣੀ ਹੈ ਇਹਨੂੰ, ਇੰਡਲਾ ਹੀ ਆ ਬਸ ਗਿਆ ਇਹ। ਆੜ ਪੂਰੀ ਪੂਰੀ ਚੱਲਦੀ ਭਰ ਕੇ, ਪਾਣੀ ਮੋਰੇ ਖੱਤੇ ਉੱਚੇ ਆ ਥੋੜੇ ਆੜ ਨੂੰ, ਤਾਂ ਕਰਕੇ ਬੱਦਲ ਹੋਇਆ। ਦੇਖੋ ਜੀ, ਚਾਰੇ ਪਾਸੇ ਬੱਦਲ ਹੀ ਬੱਦਲ ਆ। ਮੌਸਮ ਵਧੀਆ ਅੱਜ ਠੰਡਾ, ਗਰਮੀ ਬਹੁਤ ਸੀ ਦੋ ਤਿੰਨ ਦਿਨ ਹੋ ਗਏ। ਆੜ 'ਚ ਹਰਿਆਲੀ ਜੰਮੀ ਪਈ ਥੱਲੇ। ਬਾਕੀ ਦੇਖੋ ਚਲੋ ਅੱਗੇ ਕੀ ਕਰਦੇ ਆ। ਰੀਪਰ ਵੀ ਰੰਗ ਕਰ- ਕਰਤਾ ਸੀਗਾ ਪਹਿਲਾ ਕੋਟ, ਮੈਂ ਦਿਖਾਉਣਾ ਜਾ ਕੇ ਇੱਥੇ ਖੂਹ ਤੇ। ਰੀਪਰ ਨੂੰ ਵੀ ਸਿੰਗਲ ਕੋਟ ਵੱਜ ਗਿਆ ਸੀ। ਚਲੋ ਮਿਲਦੇ ਆ ਫਿਰ। ਰੀਪਰ ਤੇ ਵੀ ਸਿੰਗਲ ਕੋਟ ਵੱਜ ਗਿਆ ਇਹ ਰੰਗ ਦਾ। ਇਹ ਜਿਹੜਾ ਥੱਲੇ ਨੀਲਾ ਜਿਹਾ ਦੀਦਾ, ਇਹ ਹਟ ਜਾਣਾ ਇਹਦੇ ਥਾਂ। ਦੂਜੀ ਤੇ ਹੋਰ ਜਦੋਂ ਵੱਜੀ ਉਦੋਂ ਸਫਾਈ ਆਉਣੀ ਆ, ਤੇ ਜੋ ਵੱਜ ਗਿਆ ਉਦੋਂ ਦਿਖਾਵਾਂਗੇ, ਚੈੱਕ ਕਰਿਓ। ਲਾਲ ਰੰਗ ਕੀਤਾ ਫਿਰ ਅਰਜਨ ਅਰਜਨ ਨਾਲ ਦਾ ਕਰਤਾ ਆ ਕਰਕੇ। ਬਾਕੀ ਜਿੱਦਣ ਕਰਾਂਗੇ ਦੂਜਾ, ਅੱਜ ਤਾਂ ਬੱਦਲ ਸੀਗਾ ਫਿਰ ਕਰਕੇ ਕੀਤਾ ਨਹੀਂ ਰੰਗ, ਕਿ ਮੀਂਹ ਮੂੰਹ ਨਾ ਆ ਜਾਵੇ, ਤੇ ਫਿਰ ਜਿੱਦਣ ਕਰਾਂਗੇ ਉਦੋਂ ਦਿਖਾਉਣਾ ਫਿਰ।
ਲਓ ਵੀ ਮਿੱਤਰੋ, ਟਰਾਲੀ ਨੂੰ ਵੀ ਲਾਤਾ ਬੈੱਡ। ਇਹ ਐਵੇਂ ਡੇਢ ਖੇਤ ਦਾ ਚੱਕ ਜਾਂਦੀ, ਬਾਰਾਂ ਫੁੱਟੀ ਆ ਤੂੜੀ ਵਾਲੀ, ਉਹ ਡੇਢ ਖੇਤ ਦਾ ਆਰਾਮ ਨਾਲ ਝੋਨਾ ਚੱਕ ਜਾਂਦੀ ਆ। ਅੜਦੇ ਥੁੜਦੇ ਨੂੰ ਬਹੁਤ ਕੰਮ ਆਉਂਦੀ ਆ। ਹੁਣ ਕਿਉਂਕਿ ਵਿਹਲ ਸੀਗਾ ਵਾ, ਹੋਰ ਦਸਾਂ ਕੁ ਦਿਨਾਂ ਤੀ ਝੋਨਾ ਹੋ ਜਾਣਾ, ਫਿਰ ਹੁਣ ਵਿਹਲੇ ਸੀਗੇ ਕਰਕੇ ਨਾ ਤਾਂ ਬਾਕੀ ਪਿੰਡੋਂ ਆਪਾਂ ਲੈ ਲੈਣੀਆਂ ਟਰਾਲੀਆਂ। ਤੇ ਬਾਕੀ ਦੇਖਿਓ ਬਲੌਗ ਅੱਗੇ। ਪਿਛਲੇ ਸਾਲ ਹੀ ਇਹਦੇ ਪੱਲੜ ਸੀਂਤੇ ਸੀ ਨਵੇਂ। ਲਓ ਵੀ ਮਿੱਤਰੋ, ਮੀਂਹ ਪੈ ਗਿਆ, ਹਵਾ ਤੇਜ਼ ਸੀਗੀ ਬਹੁਤ, ਨਾਲ ਕਮਾਦੀ ਸਾਰੀ ਉਲਟ ਗਈ। ਝੋਨੇ ਤੇ ਇਹਨੂੰ ਚੱਕਣਾ ਹੁਣ। ਬੱਦਲ ਹਜੇ ਵੀ ਨਹੀਂ ਗਿਆ, ਬੱਦਲ ਬਹੁਤ ਆ। ਝੋਨਾ ਮੈਂ ਕਹਿੰਦਾ ਜਾਨ 'ਚ ਸੀ, ਫੇਰ ਮਾੜਾ ਜਿਹਾ ਉੱਲਰਿਆ ਹੀ ਆ, ਹਜੇ ਬਚਾਅ ਹੋ ਗਿਆ। ਨਾਲ ਨਾਲੇ ਪੱਕਿਆ ਸੀ, ਮਾੜਾ ਮਾੜਾ ਉੱਲਰ ਗਿਆ ਨਾਲ ਨਾਲ ਬੰਨਿਆਂ ਤੇ, ਬਚਾਅ ਹੋ ਗਿਆ। ਬਹੁਤ ਤੇਜ਼ ਹਵਾ ਨਾਲ ਸੀ, ਮੀਂਹ ਵੀ ਬਹੁਤ ਸੀ, ਤੇਜ਼ ਹਵਾ ਸੀ ਨਾਲ, ਬਚਾਅ ਹੋ ਗਿਆ ਇਹ ਵੀ। ਚਲੋ ਮਿਲਦੇ ਹਾਂ ਬਲੌਗ 'ਚ। ਜਿੱਦਾਂ ਧੂੜੀਆਂ ਉਲਟ ਗਈਆਂ ਕਿਤੇ ਕਿਤੇ, ਡਿੱਗ ਪਿਆ ਧੂੜੀਆਂ ਤੋਂ। ਹਵਾ ਬਹੁਤ ਸੀ ਤੇਜ਼ ਨਾਲ, ਹਵਾ ਤੇਜ਼ ਬਹੁਤ ਸੀ। ਫੇਰ ਵੀ ਦੂਜਾ ਦਾਣਾ ਪਿਆ ਆ ਹੁਣ, ਐਡਾ ਕੋਈ ਚੱਕਰ ਨਹੀਂ। ਹਵਾ ਥੋੜ੍ਹੀ ਜਿੱਦਾਂ ਨਾਲ ਮੀਂਹ ਸੀ ਕਰਕੇ, ਤਾਂ ਕਰਕੇ ਡਿੱਗ ਪਿਆ ਇੰਨਾ। ਬਹੁਤ ਤੇਜ਼ ਸੀਗੀ ਹਵਾ, ਬਚਾਅ ਹੋ ਗਿਆ ਉਹਦਾ। ਬਾਕੀ ਆ ਖੜ੍ਹਾ ਹੀ ਆ ਸਾਰਾ। ਆਹ ਧੂੜੀ ਆ ਡਿੱਗੀ, ਦਰਖਤ ਆ ਉੱਤੇ ਤਾਂ ਕਰਕੇ, ਬਾਕੀ ਉਹ ਸਾਰਾ ਖੜ੍ਹਾ ਹੀ ਆ। ਤਾਂ ਡਿੰਗ ਲੱਗ ਗਿਆ, ਹੋ ਜਾਣਾ ਉਹਦਾ ਸੈੱਟ ਹਜੇ। ਚਲੋ ਬਚਾਅ ਹੋ ਗਿਆ ਫਿਰ ਵੀ। ਦਰਖਤਾਂ ਥੱਲੋਂ ਮਾੜਾ ਹੋ ਜਾਂਦਾ ਨਾ ਜਾੜਾ ਥੱਲਿਓਂ, ਬਾ ਉਹਨਾਂ ਉਹਨਾਂ ਡਿੱਗਿਆ ਫਿਰ ਵੀ। ਉੱਤੇ ਦਰਖਤ ਆਏ ਸਾਰੇ, ਪਾਣੀ ਖੜ੍ਹ ਗਿਆ ਥੱਲੇ ਦਾ। ਬਹੁਤ ਤੇਜ਼ ਸੀ ਮੀਂਹ, ਸਾਰਾ ਪਾਣੀ ਨਾਲ ਭਰ ਗਿਆ। ਪਾਣੀ ਤਾਂ ਇਹਨੂੰ ਬੰਦੇ ਕੀਤਾ ਹੀ ਹੋਣਾ ਸੀ ਕਿ ਵੱਢਣਾ ਆ, ਪਾਣੀ ਲਾਉਣਾ ਨਹੀਂ ਸੀ। ਚਲੋ ਬਹੁਤ ਤੇਜ਼ ਸੀ ਨਾ ਤਾਂ ਪਾਣੀ ਨਾਲ ਸਾਰਾ ਭਰ ਗਿਆ। ਹੁਣ ਗਲਣਾ ਵੀ ਆ ਥੱਲੇ ਪਾਣੀ ਦਾ, ਝੋਨੇ ਵਾਲੇ ਆਪਣੇ ਜੀਰ ਜਾਂਦਾ ਪਾਣੀ ਛੇਤੀ। ਚਲੋ ਦਰਖਤਾਂ ਦਰੁਖਤਾਂ ਥੱਲੇ ਹੀ ਆ, ਬਾਕੀ ਆ ਇੱਦਾਂ ਖੜ੍ਹਾ ਹੀ ਆ ਤੇ ਸਾਰੇ। ਹਰਾ ਵੀ ਸਾਰਾ ਪਾਣੀ ਨਾਲ ਭਰ ਗਿਆ। ਬਹੁਤ ਜ਼ਿਆਦਾ ਮੀਂਹ ਸੀ, ਬੱਦਲ ਵੀ ਬਹੁਤ ਸੀਗਾ, ਹਜੇ ਵੀ ਬੱਦਲ ਬਹੁਤ ਆ। ਇੱਧਰ ਬੱਦਲ ਹੈਗਾ ਹਜੇ ਵੀ। ਮੈਂ ਤਾਂ ਪਾਣੀ ਨਾਲ ਸਾਰਾ ਭਰ ਗਿਆ, ਬਹੁਤ ਤੇਜ਼ ਸੀ ਮੀਂਹ, ਨਾਲ ਹਵਾ ਹੀ ਹੈ ਨਾ, ਹਵਾ ਕਰਦੀ ਕੰਮ ਖਰਾਬ। ਬੰਨੇ ਬੁੰਨਿਆਂ ਤੋਂ ਡਿੱਗ ਗਿਆ। ਚਲੋ ਕੋਈ ਚੱਕਰ ਨਹੀਂ, ਫੇਰ ਬਚਾਅ ਹੋ ਗਿਆ। ਰੱਬਾ ਬਸ ਕਰ ਹੁਣ, ਡੇਢ ਕੁ ਮਹੀਨਾ ਦੇ ਦੇ ਹੁਣ ਸਾਰਿਆਂ ਨੂੰ, ਚੱਕ ਲੈਣੇ ਆ ਸਾਰਿਆਂ ਨੇ। ਮਹੀਨਾ ਡੇਢ ਮਹੀਨਾ ਆ, ਚੱਕ ਲੈਂਦੇ ਹੁਣ, ਬਸ ਕਰ ਹੁਣ।